ਜੀ ਮਹਾਰਾਜ ਚਮਕੌਰ ਗੜ੍ਹੀ ਦੇ ਵਿੱਚ ਆਉਂਦੇ ਨੇ। ਚਾਲੀ ਕੁ ਸਿੰਘ ਨੇ ਮਹਾਰਾਜ ਜੀ ਦੇ ਨਾਲ। ਸੱਤ ਪੋਹ ਵਾਲੇ ਦਿਨ ਸਾਰਾ ਦਿਨ ਜੰਗ ਹੁੰਦਾ ਰਿਹਾ। ਸੱਤ ਪੋਹ ਦੀ ਜਿਹੜੀ ਰਾਤ ਸੀ, ਉਹ ਚਮਕੌਰ ਗੜ੍ਹੀ ਦੇ ਵਿੱਚ ਬਤੀਤ ਕੀਤੀ। ਅੱਠ ਪੋਹ ਨੂੰ ਫਿਰ ਸਾਰਾ ਦਿਨ ਚਮਕੌਰ ਦੀ ਗੜ੍ਹੀ ਦੇ ਵਿੱਚ ਜੰਗ ਚੱਲਦਾ ਰਿਹਾ। ਅੱਠ ਪੋਹ ਦੀ ਸ਼ਾਮ ਹੋਈ ਹੈ ਤੇ ਮਹਾਰਾਜ ਕਹਿਣ ਲੱਗੇ ਕਿ ਦਇਆ ਸਿੰਘਾ, ਸਿੰਘ ਸ਼ਹੀਦ ਹੋ ਗਏ ਹਨ, ਸਾਹਿਬਜ਼ਾਦੇ ਸ਼ਹੀਦ ਹੋ ਗਏ ਹਨ, ਤੇ ਮੇਰਾ ਵੀ ਜੀਅ ਕਰਦਾ ਹੈ ਵੀ ਮੈਂ ਵੀ ਇਸ ਜੰਗ ਦੇ ਵਿੱਚ ਆਪਣੀ ਜਾਨ ਕੁਰਬਾਨ ਕਰ ਦੇਵਾਂ। ਮੈਂ ਵੀ ਸਵੇਰੇ ਜੰਗ ਦੇ ਵਿੱਚ ਜਾਵਾਂਗਾ ਤੇ ਮੈਂ ਵੀ ਸ਼ਹੀਦੀ ਪਾਵਾਂਗਾ। ਦਇਆ ਸਿੰਘ ਹੋਣਾਂ ਨੇ ਬੇਨਤੀ ਕੀਤੀ, ਸੱਚੇ ਪਾਤਸ਼ਾਹ, ਤੁਸੀਂ ਜੰਗ ਦੇ ਵਿੱਚ ਨਹੀਂ ਜਾਣਾ। ਤੁਸੀਂ ਜੇ ਚਲੇ ਗਏ, ਤੁਸੀਂ ਸ਼ਹੀਦ ਹੋ ਗਏ, ਸਾਡੇ ਵਰਗੇ ਲੱਖਾਂ ਹੀ ਰਲ ਕੇ ਤੁਹਾਡੇ ਵਰਗਾ ਗੁਰੂ ਗੋਬਿੰਦ ਸਿੰਘ ਨਹੀਂ ਬਣਾ ਸਕਦੇ। ਸੱਚੇ ਪਾਤਸ਼ਾਹ, ਤੁਸੀਂ ਸਾਡੇ ਵਰਗੇ ਲੱਖਾਂ ਕਰੋੜਾਂ ਸਿੰਘ ਹੋਰ ਪੈਦਾ ਕਰ ਸਕਦੇ ਹੋ ਤੇ ਅਸੀਂ ਤੁਹਾਨੂੰ ਜੰਗ ਦੇ ਵਿੱਚ ਨਹੀਂ ਜਾਣ ਦੇਵਾਂਗੇ, ਤੇ ਤੁਸੀਂ ਕਿਰਪਾ ਕਰੋ ਇਹ ਗੜ੍ਹੀ ਨੂੰ ਛੱਡ ਕੇ ਚਲੇ ਜਾਓ। ਮਹਾਰਾਜ ਕਹਿੰਦੇ ਨਹੀਂ। ਤੇ ਫਿਰ ਦਈ ਦਇਆ ਸਿੰਘਾਂ ਹੋਰਾਂ ਨੇ ਫਿਰ ਕਿਹਾ, ਸੱਚੇ ਪਾਤਸ਼ਾਹ, ਹੁਣ ਬੇਨਤੀ ਕਰਦੇ ਹਾਂ, ਤੇ ਜੇ ਬੇਨਤੀ ਨਾ ਪ੍ਰਵਾਨ ਕੀਤੀ ਫਿਰ ਖਾਲਸੇ ਦਾ ਹੁਕਮ ਹੋਵੇਗਾ, ਹੁਕਮ ਕਰਾਂਗੇ ਤੇ ਫਿਰ ਤੁਹਾਨੂੰ ਛੱਡ ਕੇ ਜਾਣਾ ਪਵੇਗਾ। ਤੇ ਫਿਰ ਮਹਾਰਾਜ ਉੱਥੋਂ ਚੱਲਦੇ ਐ ਚਮਕੌਰ ਦੀ ਗੜ੍ਹੀ ਦੇ ਵਿੱਚੋਂ, ਨਾਲ ਸਿੰਘ ਨੇ ਭਾਈ ਦਇਆ ਸਿੰਘ। ਤੇ ਮਹਾਰਾਜ ਧੰਨ ਜਿਗਰਾ ਕਲੰਗੀਆਂ ਵਾਲੇ ਪਾਤਸ਼ਾਹ ਜੀ ਦਾ। ਕਿਸੇ ਕਵੀ ਨੇ ਬੜੀਆਂ ਸੋਹਣੀਆਂ ਲਾਈਨਾਂ ਲਿਖੀਆਂ ਨੇ, ਗੁਰੂ ਗੋਬਿੰਦ ਸਿੰਘ ਜੀ ਮਹਾਰਾਜ ਜੀ ਦੀ ਵਡਿਆਈ ਕਰਦੇ ਨੇ। ਕਹਿੰਦੇ ਨੇ, ਗੁਰੂ ਗੋਬਿੰਦ ਸਿੰਘ ਤੇਰੇ ਦਿਲ ਵਰਗਾ ਕਿੱਥੋਂ ਕੋਈ ਦਿਲ ਲਿਆਵੇਗਾ। ਸੱਚੇ ਪਾਤਸ਼ਾਹ, ਤੇਰੇ ਦਿਲ ਵਰਗਾ, ਤੇਰੇ ਜਿਗਰੇ ਵਰਗਾ ਹੋਰ ਕਿਸੇ ਦਾ ਜਿਗਰਾ ਨਹੀਂ। ਸਾਹਮਣੇ ਪੁੱਤ ਪਏ ਹੋਣ, ਸ਼ਹੀਦ ਹੋਏ, ਲਾਸ਼ਾਂ ਪਈਆਂ ਹੋਣ, ਤੇ ਤੂੰ ਜੈਕਾਰੇ ਛੱਡਦਾ ਹੋਵੇਂ ਗੜ੍ਹੀ ਤੇ ਚੜ੍ਹ ਕੇ, ਤੇਰੇ ਵਰਗਾ ਜਿਗਰਾ ਕਿਸੇ ਕੋਲੇ ਨਹੀਂ।
ਗੁਰੂ ਗੋਬਿੰਦ ਸਿੰਘ ਤੇਰੇ ਦਿਲ ਵਰਗਾ ਕਿੱਥੋਂ ਕੋਈ ਦਿਲ ਲਿਆਵੇਗਾ, ਰੱਖਣ ਲਈ ਮਾਣ ਯਤੀਮਾਂ ਦਾ ਖੁਦ ਕੌਣ ਯਤੀਮ ਕਹਾਵੇਗਾ। ਸੱਚੇ ਪਾਤਸ਼ਾਹ, ਜਦੋਂ ਵੇਲਾ ਆਇਆ ਤੈਨੂੰ ਪਤਾ ਲੱਗਿਆ ਵੀ ਛੋਟੇ ਛੋਟੇ ਬੱਚੇ ਹੈ ਜਿਹੜੇ ਹਿੰਦੂਆਂ ਦੇ ਯਤੀਮ ਹੋ ਰਹੇ ਹੈ, ਉਹਨਾਂ ਦੇ ਬਾਪਾਂ ਨੂੰ ਮਾਰਿਆ ਜਾ ਰਿਹਾ ਹੈ, ਤੇ ਤੂੰ ਉਹਨਾਂ ਨੂੰ ਦਇਆ ਕੀਤੀ, ਕਿਰਪਾ ਕੀਤੀ। ਨੌ ਸਾਲ ਦੀ ਗੁਰੂ ਗੋਬਿੰਦ ਸਿੰਘ ਜੀ ਪਾਤਸ਼ਾਹ ਤੇਰੀ ਉਮਰ ਸੀ, ਉਸ ਵੇਲੇ ਫਿਰ ਖੁਦ ਨੂੰ ਯਤੀਮ ਕਹਾ ਲਿਆ। ਗੁਰੂ ਤੇਗ ਬਹਾਦਰ ਜੀ ਮਹਾਰਾਜ ਜੀ ਨੂੰ, ਪਾਤਸ਼ਾਹ ਨੂੰ ਤੋਰਿਆ, ਸੱਚੇ ਪਾਤਸ਼ਾਹ ਜਾਓ ਤੁਸੀਂ, ਉਹ ਯਤੀਮ ਨਾ ਹੋ ਜਾਣ, ਮੈਂ ਯਤੀਮ ਹੋ ਜਾਵਾਂ, ਕੋਈ ਗੱਲ ਨਹੀਂ। ਮੇਰੇ ਸਿਰ ਉਤੋਂ ਬਾਪ ਦਾ ਛਾਇਆ ਚਲੇ ਜਾਵੇ ਕੋਈ ਗੱਲ ਨਹੀਂ, ਪਰ ਜਿਹੜੇ ਲੱਖਾਂ ਹੀ ਬੱਚੇ ਐਸੇ ਨੇ ਜਿਹੜੇ ਮਾਂ ਬਾਪ ਦੇ ਸਹਾਰੇ ਰਹਿੰਦੇ ਨੇ, ਤੇ ਉਹਨਾਂ ਦੇ ਸਿਰ ਤੋਂ ਮਾਂ ਬਾਪ ਦਾ ਛਾਇਆ ਨਾ ਚਲਿਆ ਜਾਵੇ। ਸੱਚੇ ਪਾਤਸ਼ਾਹ ਤੂੰ ਬੜੀ ਕਿਰਪਾ ਕੀਤੀ ਰੱਖਣ ਲਈ ਮਾਣ ਯਤੀਮਾਂ ਦਾ, ਖੁਦ ਕੌਣ ਯਤੀਮ ਕਹਾਵੇਗਾ। ਦੁਨੀਆ ਆਪਣੇ ਪੁੱਤਰਾਂ ਉੱਤੋਂ ਭਰ ਭਰ ਮੋਤੀ ਥਾਲ ਵਾਰੇ। ਆਪਣੇ ਬੱਚਿਆਂ ਉੱਤੋਂ ਨਾ ਲੋਕੀ ਪੈਸੇ ਵਾਰਦੇ ਐ, ਹੀਰੇ ਮੋਤੀ ਵਾਰਦੇ ਐ, ਕਹਿੰਦੇ ਐ ਪੁੱਤਰਾ ਤੇਰੇ ਤੋਂ ਸਾਨੂੰ ਕੁਝ ਵੀ ਪਿਆਰਾ ਨਹੀਂ, ਤੂੰ ਸਾਨੂੰ ਬਹੁਤ ਪਿਆਰਾ ਹੈ, ਇਹ ਧਨ ਦੌਲਤ ਹੀਰੇ ਮੋਤੀ ਤੇਰੇ ਬਰਾਬਰ ਦੇ ਨਹੀਂ, ਤੇਰੇ ਉੱਤੋਂ ਕੁਰਬਾਨ ਕਰਦੇ ਹਾਂ। ਦੁਨੀਆ ਆਪਣੇ ਪੁੱਤਰਾਂ ਉੱਤੋਂ ਭਰ ਭਰ ਮੋਤੀ ਥਾਲ ਵਾਰੇ, ਗੁਰੂ ਗੋਬਿੰਦ ਸਿੰਘ ਨੇ ਤੇਰਾ ਧੰਨ ਜਿਗਰਾ, ਦੇਸ਼ ਕੌਮ ਦੇ ਲਾਲਾਂ ਉੱਤੋਂ ਲਾਲ ਵਾਰੇ। ਇਹ ਦੇਸ਼ ਕੌਮ ਦੇ ਜਿਹੜੇ ਬੱਚੇ ਨੇ, ਇਹਨਾਂ ਉੱਤੋਂ ਆਪਣੇ ਲਾਲ ਕੁਰਬਾਨ ਕਰ ਦਿੱਤੇ, ਧੰਨ ਹੈ ਤੇਰਾ ਜਿਗਰਾ। ਸਿਫਤ ਲਿਖੀ ਹੈ ਗੁਰੂ ਗੋਬਿੰਦ ਸਿੰਘ ਜੀ ਮਹਾਰਾਜ ਜੀ ਦੀ, ਧੰਨ ਹੈ ਜਿਗਰਾ। ਤੇ ਜਦੋਂ ਲੰਘਦੇ ਨੇ ਨਾ ਸੱਚੇ ਪਾਤਸ਼ਾਹ, ਸਿੰਘ ਸ਼ਹੀਦ ਹੋਏ ਪਏ ਐ, Vade Sahibzade ਬਾਬਾ ਅਜੀਤ ਸਿੰਘ, Baba Jujhar Singh ਸਾਹਮਣੇ ਪਏ ਐ, ਤੇ ਗੁਰੂ ਗੋਬਿੰਦ ਸਿੰਘ ਜੀ ਮਹਾਰਾਜ ਉਹਨਾਂ ਦੇ ਕੋਲ ਦੀ ਲੰਘ ਗਏ ਜਿਵੇਂ ਉਹਨਾਂ ਨੂੰ ਜਾਣਦੇ ਹੀ ਨਹੀਂ ਹੁੰਦੇ।
ਤੇ ਮਹਾਰਾਜ ਲੰਘ ਗਏ ਜਦੋਂ, ਤੇ ਜਦੋਂ ਦੇਖਿਆ ਨਾ ਦਇਆ ਸਿੰਘ ਮੇਰੇ ਨਾਲ ਪਿੱਛੇ ਨਹੀਂ ਦਿਸਦੇ, ਤੇ ਫਿਰ ਕਵੀ ਨੇ ਉੱਥੇ ਲਾਈਨਾਂ ਲਿਖੀਆਂ ਨੇ, ਬੱਦਲਾਂ ਚੋਂ ਬਿਜਲੀ ਚਮਕੇ ਸੀਗੀ ਮਾਰਦੀ, ਹੋਈ ਰਾ ਹੋਈ ਜਾ ਹੋਈ ਰੁਸ਼ਨਾਈ ਜਾਂ ਸੁਨਹਿਰੀ ਜਿਹੀ ਤਾਰ ਦੀ, ਦਇਆ ਸਿੰਘ ਵੱਲ ਨਿਗਾਹ ਪਈ ਜਾ ਦਾਤਾਰ ਦੀ, ਉਹ ਗੋਦ ਵਿੱਚ ਲਾਸ਼ ਲੈ ਕੇ ਬੈਠਾ ਸੀ ਜੁਝਾਰ ਦੀ। ਜਦੋਂ ਮਹਾਰਾਜ ਨੇ ਪਿੱਛੇ ਦੇਖਿਆ ਨਾ ਮੁੜ ਕੇ ਵੀ ਦਇਆ ਸਿੰਘ ਨਹੀਂ ਆ ਰਿਹਾ, ਤੇ ਉਦੋਂ ਫਿਰ ਬਿਜਲੀ ਕੜਕੀ, ਤੇ ਜਦੋਂ ਬਿਜਲੀ ਕੜਕੀ ਚਾਨਣ ਹੋਇਆ, ਮਹਾਰਾਜ ਦੀ ਨਿਗਾਹ ਪਈ ਦਇਆ ਸਿੰਘ ਵੱਲ, ਤੇ ਉਹ ਗੋਦ ਵਿੱਚ Baba Jujhar ਸਿੰਘ ਦੀ ਲਾਸ਼ ਲੈ ਕੇ ਬੈਠਾ ਸੀ। ਤੇ ਫਿਰ ਦਇਆ ਸਿੰਘ ਕਹਿਣ ਲੱਗਿਆ, ਸੱਚੇ ਪਾਤਸ਼ਾਹ, ਆ ਤੇਰੇ ਪੁੱਤਰ ਨੇ ਦੇਖ ਬਾਬਾ ਅਜੀਤ ਸਿੰਘ, Baba Jujhar ਸਿੰਘ ਕਿਵੇਂ ਪਏ ਐ, ਕਿੰਨੇ ਫੱਟ ਲੱਗੇ ਹੋਏ ਐ। ਪਾਤਸ਼ਾਹ ਤੇਰੇ ਪੁੱਤਰ ਨੇ, ਤੂੰ ਇੱਕ ਵਾਰੀ ਦੇਖ ਤੇ ਲੈ, ਤੂੰ ਤੇ ਇਦਾਂ ਲੰਘ ਗਿਆ ਜਿਵੇਂ ਜਾਣਦਾ ਹੀ ਨਹੀਂ ਹੁੰਦਾ ਕੋਲ ਦੀ। ਮਹਾਰਾਜ ਸੱਚੇ ਪਾਤਸ਼ਾਹ ਦੇਖ ਤੇ ਲੈ ਇੱਕ ਵਾਰੀ, ਇਹਨਾਂ ਨੂੰ ਤੱਕ ਤੇ ਲੈ, ਇਹਨਾਂ ਦੇ ਸਿਰ ਉੱਤੇ ਹੱਥ ਤੇ ਫੇਰ ਦੇ। ਤੇ ਫਿਰ ਕਵੀ ਕਹਿੰਦਾ, ਕੀ ਸੀ ਕਲਗੀਆਂ ਵਾਲੇ ਦਾ ਵਿਗੜ ਜਾਂਦਾ, ਚਾਰ ਹੰਝੂ ਜੇ ਚੰਨ ਤੇ ਕੇਰ ਜਾਂਦਾ। ਕੀ ਸੀ ਵਿਗੜ ਜਾਂਦਾ ਜੇ ਆਪਣੇ ਪੁੱਤਾਂ ਉੱਤੇ ਸਿਰ ਦੇ ਉੱਤੇ ਹੱਥ ਫੇਰ ਜਾਂਦਾ, ਕੀ ਵਿਗੜ ਜਾਣਾ ਸੀ? ਕੀ ਸੀ ਕਲਗੀਆਂ ਵਾਲੇ ਦਾ ਵਿਗੜ ਜਾਂਦਾ, ਚਾਰ ਹੰਝੂ ਜੇ ਚੰਨ ਤੇ ਕੇਰ ਜਾਂਦਾ। ਉਹਦੀ ਤਿਆਗ ਦੀ ਮਹਿੰਦੀ ਨਾ ਲੱਥਣੀ ਸੀ, ਸੁੱਕਾ ਹੱਥ ਜੇ ਚੰਨ ਤੇ ਫੇਰ ਜਾਂਦਾ। ਸੱਚੇ ਪਾਤਸ਼ਾਹ ਤੇਰੀ ਤਿਆਗ ਦੀ ਮਹਿੰਦੀ ਥੋੜ੍ਹਾ ਲੈਣੀ ਸੀ, ਤੇਰੇ ਪੁੱਤ ਸੀ, ਤੂੰ ਚਾਰ ਹੰਝੂ ਕੇਰ ਜਾਂਦਾ। ਤੇ ਫਿਰ ਮਹਾਰਾਜ ਕਹਿੰਦੇ ਨੇ, ਅੰਮ੍ਰਿਤ ਧਾਰੀਆ ਉੱਠ ਨਿਸ਼ਚਿੰਤ ਹੋ ਕੇ, ਰਾਜੀ ਕਦੀ ਨਹੀਂ ਸਾਰਾ ਸੰਸਾਰ ਰਹਿੰਦਾ। ਲੱਤ ਦੋਹੀ ਬੇੜੀ ਵਿੱਚ ਨਹੀਂ ਸੀ ਰੱਖ ਸਕਦਾ, ਜਾਂ ਉਰ ਰਾਰ ਰਹਿੰਦਾ ਜਾਂ ਮੈਂ ਪਾਰ ਰਹਿੰਦਾ। ਇੱਕੋ ਚੀਜ਼ ਹੀ ਸੱਜਣਾ ਰੱਖਣੀ ਸੀ, ਜਾਂ ਅਸੂਲ ਰਹਿੰਦਾ ਜਾਂ ਪਰਿਵਾਰ ਰਹਿੰਦਾ। ਦੋਹਾਂ ਜੋਗੀ ਨਹੀਂ ਸੀ ਦਿਲ ਵਿੱਚ ਥਾਂ ਮੇਰੇ, ਰਹਿੰਦੀ ਕੌਮ ਜਾਂ ਪੁੱਤਾਂ ਦਾ ਪਿਆਰ ਰਹਿੰਦਾ। ਦਇਆ ਸਿੰਘਾ ਉੱਠ ਭਾਈ, ਦੋਹਾਂ ਜੋਗਰੀ ਮੇਰੇ ਦਿਲ ਵਿੱਚ ਥਾਂ ਨਹੀਂ ਸੀ, ਜਾਂ ਤੇ ਪੁੱਤਾਂ ਦਾ ਪਿਆਰ ਰਹਿੰਦਾ ਜਾਂ ਕੌਮ ਰਹਿੰਦੀ। ਮੈਂ ਇੱਕੋ ਹੀ ਚੀਜ਼ ਰੱਖਣੀ ਸੀ, ਮੈਂ ਕੌਮ ਰੱਖ ਲਈ ਆ, ਪੁੱਤਾਂ ਦਾ ਪਿਆਰ ਨਹੀਂ ਰੱਖਿਆ।
ਸਾਰਾ ਸੰਸਾਰ ਕਦੇ ਵੀ ਸੁਖੀ ਨਹੀਂ ਰਹਿੰਦਾ। ਆ ਚੱਲੀਏ, ਉੱਠ। ਤੇ ਫਿਰ ਦਇਆ ਸਿੰਘ ਕਹਿੰਦੇ, ਮਹਾਰਾਜ ਸੱਚੇ ਪਾਤਸ਼ਾਹ, ਮੇਰਾ ਇੱਥੇ ਕੁਝ ਜੀ ਕਰਦਾ। ਦਇਆ ਸਿੰਘ ਕਹਿਣ ਲੱਗੇ, ਸੱਚੇ ਪਾਤਸ਼ਾਹ ਜੀ ਕਰੇ ਇੱਥੇ ਕੁਝ ਪਿਆਰ ਜਤਲਾ ਦਿਆਂ, ਪੱਗ ਲਾਹ ਕੇ ਸਿਰ ਦੇ ਦੋ ਟੋਟਕੇ ਬਣਾ ਦਿਆਂ, ਨਿਭਾਈ ਦੀ ਅਖੀਰੀ ਉਹ ਰਸਮ ਨਿਭਾ ਦਿਆਂ, ਅੱਧਾ ਅੱਧਾ ਦੋਹਾਂ ਦੇ ਸਰੀਰਾਂ ਉੱਤੇ ਪਾ ਦਿਆਂ। ਸੱਚੇ ਪਾਤਸ਼ਾਹ ਮੇਰਾ ਜੀ ਕਰਦਾ, ਇਹ ਲਾਸ਼ਾਂ ਪਈਆਂ ਨੇ ਬਾਬਾ ਅਜੀਤ ਸਿੰਘ, Baba Jujhar ਸਿੰਘ ਦੀ, ਮੇਰਾ ਜੀ ਕਰਦਾ ਮੈਂ ਸਿਰ ਦੇ ਪੱਗ ਲਾਹ ਕੇ ਇਹਨਾਂ ਦੇ ਸਰੀਰਾਂ ਉੱਤੇ ਅੱਧਾ ਅੱਧਾ ਪਾ ਦਿਆਂ, ਅੱਧਾ ਅੱਧਾ ਦੋਹਾਂ ਦੇ ਸਰੀਰਾਂ ਉੱਤੇ ਪਾ ਦਿਆਂ। ਸੱਚੇ ਪਾਤਸ਼ਾਹ ਲੱਖਾਂ ਹੀ ਗਰੀਬ ਮਾਪੇ ਜੱਗ ਵਿੱਚ ਆਏ ਨੇ, ਕਫਨੋਂ ਬਗੈਰ ਦੱਸ ਕਿਹਦੇ ਪੁੱਤ ਗਏ ਨੇ। ਲੱਖਾਂ ਹੀ ਗਰੀਬ ਮਾਪੇ ਆ ਜਿਹੜੇ ਸੰਸਾਰ ਤੇ ਰਹਿੰਦੇ ਆ, ਸੱਚੇ ਪਾਤਸ਼ਾਹ ਜੇ ਉਹਨਾਂ ਦਾ ਪੁੱਤ ਚਲਿਆ ਜਾਵੇ ਉਹ ਵੀ ਕਫਨੋਂ ਬਗੈਰ ਨਹੀਂ ਜਾਂਦਾ, ਉਹਨੂੰ ਵੀ ਕਫਨ ਜੁੜ ਜਾਂਦਾ। ਸੱਚੇ ਪਾਤਸ਼ਾਹ ਲੱਖਾਂ ਹੀ ਗਰੀਬ ਮਾਪੇ ਇਸ ਜੱਗ ਉੱਤੇ ਆਏ ਨੇ, ਕਫਨੋਂ ਬਗੈਰ ਦੱਸ ਕਿਹਦੇ ਪੁੱਤ ਗਏ ਨੇ। ਲੱਗਾ ਹੋਇਆ ਦਾਤਾ ਦੱਸ ਪਿੱਛੇ ਕਿਹੜੀ ਗੱਲ ਦੇ, ਬੱਚਿਆਂ ਦੀ ਪੀੜ ਤੇ ਪੰਖੇਰੂ ਵੀ ਨਹੀਂ ਝੱਲਦੇ। ਸੱਚੇ ਪਾਤਸ਼ਾਹ ਬੱਚਿਆਂ ਦੀ ਪੀੜ ਤੇ ਪਸ਼ੂ ਪੰਛੀ ਵੀ ਨਹੀਂ ਝੱਲਦੇ, ਤੇ ਤੁਸੀਂ ਕਿਹੜੀ ਗੱਲ ਦੇ ਪਿੱਛੇ ਲੱਗੇ ਹੋਏ ਹੋ। ਬਾਂਦਰੀ ਦਾ ਜੇ ਬੱਚਾ ਮਰ ਜਾਵੇ ਨਾ, ਆਪ ਜੀ ਨੇ ਦੇਖਿਆ ਹੋਵੇਗਾ, ਤੇ ਜਿੰਨਾ ਚਿਰ ਉਹਦੀਆਂ ਹੱਡੀਆਂ ਮਾਸ ਝੜਦਾ ਨਹੀਂ ਨਾ, ਆਪਣੇ ਬੱਚੇ ਨੂੰ ਛੱਡਦੀ ਨਹੀਂ, ਆਪਣੇ ਛਾਤੀ ਦੇ ਨਾਲ ਲਾ ਕੇ ਰੱਖਦੀ ਹੈ। ਇੰਨਾ ਪ੍ਰੇਮ ਉਹਨਾਂ ਦੀ ਪੀੜ ਤੇ ਸੱਚੇ ਪਾਤਸ਼ਾਹ ਉਹ ਵੀ ਨਹੀਂ ਝੱਲ ਸਕਦੇ। ਤੁਸੀਂ ਕਿਹੜੀ ਗੱਲ ਦੇ ਪਿੱਛੇ ਲੱਗੇ ਹੋਏ ਹੋ? ਬੱਚਿਆਂ ਦੀ ਪੀੜ ਤੇ ਪੰਖੇਰੂ ਵੀ ਨਹੀਂ ਝੱਲਦੇ। ਤੇ ਫਿਰ ਅੱਗੇ Guru Gobind Singh Ji ਮਹਾਰਾਜ ਬੋਲਦੇ ਨੇ, ਅੱਗੋਂ ਸਨ ਬੋਲੇ ਦਸ਼ਮੇਸ਼ ਲਲਕਾਰ ਕੇ, ਲੈਣਾ ਕੀ ਆ ਸੰਘਾਂ ਮੇਰੇ ਪੁੱਤਾਂ ਨੂੰ ਪਿਆਰ ਕੇ। ਵੇਖ ਲੈ ਮੈਦਾਨ ਵਿੱਚ ਜਰਾ ਝਾਤੀ ਮਾਰ ਕੇ, ਸਿੰਘ ਵੀ ਸ਼ਹੀਦ ਹੋਏ ਕਿੰਨੇ ਜਾਨਾਂ ਵਾਰ ਕੇ। ਔਖ ਸੌਖ ਵਿੱਚ ਮੇਰੇ ਸਿੰਘ ਭਾਈਵਾਲ ਨੇ, ਵੇਖ ਲੈ ਮੈਦਾਨ ਵਿੱਚ ਪਏ ਕਿਹੜੇ ਹਾਲ ਨੇ। ਬਿਨਾਂ ਤਨਖਾਹਾਂ ਤੋਂ ਰਹੇ ਜੋ ਮੇਰੇ ਨਾਲ ਨੇ।
ਦੇਖ ਲਾ ਮੈਦਾਨ ਵਿੱਚ, ਦੇਖ ਕਿੰਨੇ ਸਿੰਘ ਸ਼ਹੀਦ ਹੋ ਕੇ ਪਏ ਨੇ, ਤੇ ਉਹ ਵੀ ਮੇਰੇ ਪੁੱਤਾਂ ਵਰਗੇ ਐ। ਦਇਆ ਸਿੰਘਾ, ਜੇ ਤੇ ਤੂੰ ਕਫਨ ਪਾਉਣਾ ਤੇ ਸਾਰਿਆਂ ਤੇ ਪਾ, ਤੇ ਨਹੀਂ ਫਿਰ ਇਕੱਲੇ ਮੇਰੇ ਪੁੱਤਾਂ ਤੇ ਕਫਨ ਨਾ ਪਾ। ਜਿੰਨਾ ਚਿਰ ਇਹਨਾਂ ਦਾ ਹਿਸਾਬ ਨਹੀਂ ਮੁੱਕਦਾ, ਅਜੀਤ ਤੇ ਜੁਝਾਰ ਦੀ ਮੈਂ ਲਾਸ਼ ਨਹੀਂ ਚੁੱਕਦਾ। ਜਿੰਨਾ ਚਿਰ ਇਹਨਾਂ ਦਾ ਹਿਸਾਬ ਕਿਤਾਬ ਨਹੀਂ ਨਾ ਮੁੱਕਦਾ, ਓਨਾ ਚਿਰ ਮੈਂ ਅਜੀਤ ਤੇ ਜੁਝਾਰ ਦੀ ਲਾਸ਼ ਨਹੀਂ ਚੁੱਕਦਾ। ਦੇਖ ਇਹ ਵੀ ਕਿੰਨੇ ਜਾਨਾਂ ਵਾਰ ਕੇ ਸ਼ਹੀਦ ਹੋਏ ਪਏ ਨੇ, ਬਿਨਾਂ ਤਨਖਾਹਾਂ ਤੋਂ ਔਖ ਸੌਖ ਦੇ ਵਿੱਚ ਰਹੇ ਨੇ ਮੇਰੇ ਨਾਲ। ਜਾਂ ਤੇ ਸਾਰੀਆਂ ਲਾਸ਼ਾਂ ਤੇ ਕਫਨ ਪਾ, ਤੇ ਜਾਂ ਫਿਰ ਮੇਰੇ ਪੁੱਤਾਂ ਨੂੰ ਵੀ ਪਿਆਰ ਨਾ ਦੇ, ਚੱਲ ਚੱਲੀਏ। ਤੇ ਫਿਰ ਉਸ ਵੇਲੇ ਗੜ੍ਹੀ ਵੀ ਹੌਂਕੇ ਲੈ ਕੇ ਮਹਾਰਾਜ ਨੂੰ ਪੁਕਾਰਦੀ ਹੈ। ਚਮਕੌਰ ਵਾਲੀ ਗੜ੍ਹੀ ਹੌਂਕੇ ਲੈ ਪੁਕਾਰਦੀ, ਕਫਨਾਂ ਤੋਂ ਵਾਂਝੀ ਲਾਸ਼ ਅਜੀਤ ਤੇ ਜੁਝਾਰ ਦੀ। ਕਫਨਾਂ ਤੋਂ ਵਾਂਝੀ ਪਈ ਹੈ, ਸੱਚੇ ਪਾਤਸ਼ਾਹ ਤੁਸੀਂ ਕਿਹੜੀ ਗੱਲ ਦੇ ਪਿੱਛੇ ਲੱਗੇ ਹੋਏ ਹੋ? ਦੇਖ ਕਿਹੜੇ ਲੋਟ ਅਜੀਤ ਤੇ ਜੁਝਾਰ ਪਏ ਨੇ। ਪਰ ਮਹਾਰਾਜ ਨੇ ਗੱਲ ਨਹੀਂ ਗੌਲੀ। ਦਇਆ ਸਿੰਘ ਨੂੰ ਕਹਿਣ ਲੱਗੇ, ਦਇਆ ਸਿੰਘਾ ਚੱਲ ਭਾਈ ਚੱਲੀਏ। ਤੇ ਹੁਣ ਗੜ੍ਹੀ ਚਮਕੌਰ ਦੀ ਵਿੱਚੋਂ ਬਾਹਰ ਆਏ ਤੇ ਭਾਈ ਦਇਆ ਸਿੰਘ ਨੂੰ ਮਹਾਰਾਜ ਨੇ ਹੋਰ ਪਾਸੇ ਭੇਜ ਦਿੱਤਾ, ਤੂੰ ਇਸ ਪਾਸੇ ਚੱਲਿਆ ਜਾ, ਮੈਂ ਇਸ ਪਾਸੇ ਜਾਂਦਾ। ਤੇ Guru Gobind Singh Ji ਮਹਾਰਾਜ ਅੱਠ ਪੋਹ ਦੀ ਰਾਤ ਨੂੰ ਸਫ਼ਰ ਤੈਅ ਕਰਦੇ ਹੈ। ਨੰਗੇ ਪੈਰ ਨੇ, ਝਾੜੀਆਂ ਦੇ ਵਿੱਚ ਦੀ ਚੋਲਾ ਪਾਇਆ ਹੋਇਆ, ਜਾਮਾ ਪਾਇਆ ਹੋਇਆ, ਲੀਰੋ ਲੀਰ ਹੋ ਗਿਆ। ਪੈਰਾਂ ਦੇ ਵਿੱਚ ਕੰਡੇ ਵੱਜਦੇ ਨੇ, ਪੈਰ ਸੁੱਜੇ ਹੋਏ ਨੇ, ਲਹੂ ਸਿੰਮਦਾ, ਅੱਖਾਂ ਦੇ ਵਿੱਚ ਬੈਰਾਗ ਹੈ, ਪਰਮਾਤਮਾ ਦੇ ਨਾਮ ਦਾ ਵੈਰਾਗ। ਤੇਰਾ ਕੀਆ ਮੀਠਾ ਲਾਗੈ, ਹਰ ਨਾਮ ਪਦਾਰਥ ਨਾਨਕ ਮੰਗੈ। ਫੇਰ ਵੀ ਕਹਿ ਦੇਣਾ ਸੱਚੇ ਪਾਤਸ਼ਾਹ ਤੇਰਾ ਸ਼ੁਕਰ ਹੈ, ਤੇਰਾ ਸ਼ੁਕਰ ਹੈ। ਧੰਨ ਜਿਗਰਾ ਕਲਗੀਆਂ ਵਾਲੇ ਪਾਤਸ਼ਾਹ ਦਾ। ਤੇ ਫਿਰ ਉਸ ਵੇਲੇ ਕਿਸੇ ਕਵੀ ਨੇ ਬੜੀਆਂ ਸੋਹਣੀਆਂ ਲਾਈਨਾਂ ਲਿਖੀਆਂ ਨੇ। ਸੋਹਣੇ ਉਹਦੇ ਪੈਰ ਤੇ ਗੁਲਾਬੀ ਰੰਗ ਅੱਡੀਆਂ, ਕਿੰਨੇ ਸੋਹਣੇ ਮਹਾਰਾਜ ਜੀ ਦੇ ਚਰਨ ਹੈ, ਗੁਲਾਬੀ ਰੰਗ ਦੀਆਂ ਅੱਡੀਆਂ ਨੇ, ਅੱਡੀਆਂ 'ਚ ਖੁੱਭੀਆਂ ਨੇ ਸੂਲਾਂ ਵੱਡੋ ਵੱਡੀਆਂ, ਉਹ ਚਰਨਾਂ ਦੇ ਵਿੱਚ ਵੱਡੀਆਂ ਵੱਡੀਆਂ ਸੂਲਾਂ ਖੁੱਭੀਆਂ ਹੋਈਆਂ ਨੇ, ਸੋ ਖੂਨ ਸਿਮ ਰਿਹਾ ਹੈ। ਸੋਹਣੇ ਉਹਦੇ ਪੈਰ ਤੇ ਫੁਹਾਰੇ ਵਾਂਗੂ ਰਿਸਦੇ, ਜਿਵੇਂ ਫੁਹਾਰਾ ਚੱਲਦਾ ਹੁੰਦਾ ਨਾ, ਇੱਦਾਂ ਖੂਨ ਚੱਲ ਰਿਹਾ ਹੈ। ਨਵੇਂ ਛਾਲੇ ਬਣੀ ਜਾਣ, ਪੁਰਾਣੇ ਜਾਣ ਫਿਸਦੇ। ਨਵੇਂ ਛਾਲੇ ਜਿਹੜੇ ਉਹ ਬਣ ਰਹੇ ਸੀ, ਪੁਰਾਣੇ ਫਿਸ ਰਹੇ ਸੀ। ਉਸ ਵੇਲੇ ਦੀ ਕਵੀ ਨੇ ਕਲਪਨਾ ਲਿਖੀ ਹੈ। ਹਨੇਰੇ ਦੇ ਵਿੱਚ ਮਹਾਰਾਜ ਜਾ ਰਹੇ ਹੈ, ਕੰਡੇ ਵੱਜ ਰਹੇ ਹੈ, ਸੂਲਾਂ ਵੱਜਦੀਆਂ ਨੇ, ਜੰਗਲਾਂ ਦੇ ਵਿੱਚ ਦੀ ਜਾਂਦੇ ਹੈ। ਸੋਹਣੇ ਉਹਦੇ ਸੋਹਣੇ ਜਿਹੇ ਪੈਰਾਂ ਵਿੱਚੋਂ ਰਸ ਜਿਹੜਾ ਚੋਂਦਾ ਏ, ਇੱਦਾਂ ਲੱਗਦਾ ਹੈ ਵੀ ਜਿਹੜਾ ਖੂਨ ਪੈਰਾਂ ਦੇ ਵਿੱਚੋਂ ਚੋਂਦਾ ਹੈ ਨਾ, ਖੂਨ ਨਿਕਲਦਾ ਹੈ, ਇੱਦਾਂ ਲੱਗਦਾ ਹੈ, ਇੱਦਾਂ ਲੱਗੇ ਪੈਰਾਂ ਵਿੱਚੋਂ ਰੱਬ ਪਿਆ ਰੋਂਦਾ ਏ। ਇੱਦਾਂ ਲੱਗਦਾ ਹੈ ਵੀ ਮਹਾਰਾਜ ਗੁਰੂ ਗੋਬਿੰਦ ਸਿੰਘ ਜੀ ਦੇ ਚਰਨਾਂ ਦੇ ਵਿੱਚੋਂ ਰੱਬ ਰੋਈ ਜਾਂਦਾ ਹੈ। ਹਾਲ ਦੇਖ ਕੇ ਜਦੋਂ ਅਨੰਦਪੁਰ ਸਾਹਿਬ ਦੇ ਕਿਲ੍ਹੇ ਦੇ ਵਿੱਚੋਂ ਬਾਹਰ ਆਏ ਸੀ, ਚਾਰੇ ਪੁੱਤ ਨਾਲ ਸੀ, ਮਾਂ ਨਾਲ ਸੀ, ਸਿੰਘ ਨਾਲ ਸੀ। ਤਿੰਨ ਦਿਨ ਹੋ ਗਏ ਨੇ ਅਨੰਦਪੁਰ ਸਾਹਿਬ ਦਾ ਕਿਲ੍ਹਾ ਛੱਡੇ ਨੂੰ, ਤੇ ਅੱਜ ਨਾ ਤੇ ਚਾਰੇ ਪੁੱਤ ਕੋਲ ਨੇ, ਨਾ ਮਾਂ ਕੋਲ ਹੈ। ਜਾਨਾਂ ਤੋਂ ਪਿਆਰੇ ਸਿੰਘ ਸੀਗੇ ਜਿਹੜੇ, ਉਹ ਵੀ ਸ਼ਹੀਦ ਹੋ ਗਏ, ਇਕੱਲੇ ਤੁਰੇ ਜਾਂਦੇ ਹੈ। ਇੱਦਾਂ ਲੱਗਦਾ ਹੈ ਵੀ ਉਹ ਹਾਲ ਦੇਖ ਕੇ ਨਾ ਰੱਬ ਵੀ ਰੋ ਰਿਹਾ ਹੈ, ਰੱਬ ਰੋਈ ਜਾਂਦਾ ਹੈ। ਤੇ ਹੁਣ ਜਦੋਂ ਸਾਰੀ ਰਾਤ ਸਫ਼ਰ ਕਰਦੇ ਰਹੇ ਮਹਾਰਾਜ, ਅੰਮ੍ਰਿਤ ਵੇਲਾ ਹੋਇਆ, ਅੰਮ੍ਰਿਤ ਵੇਲਾ ਹੋਇਆ, ਉੱਥੋਂ ਦੀ ਇੱਕ ਪੰਡਤ ਲੰਘ ਰਿਹਾ ਸੀ ਕੋਲ ਦੀ, ਸਵੇਰੇ ਅੰਮ੍ਰਿਤ ਵੇਲੇ ਇਸ਼ਨਾਨ ਕਰਨ ਵਾਸਤੇ। ਉਹ ਰੱਬ ਰੱਬ ਕਰਦਾ ਲੰਘ ਰਿਹਾ ਸੀ ਕੋਲ ਦੀ। ਗੁਰੂ ਗੋਬਿੰਦ ਸਿੰਘ ਜੀ ਮਹਾਰਾਜ ਕੋਲ ਹੱਥ ਵਿੱਚ ਸ਼ਮਸ਼ੀਰ ਫੜੀ ਹੋਈ ਸੀ, ਕਿਰਪਾਨ ਫੜੀ ਹੋਈ ਸੀ ਬਿਨਾਂ ਮਿਆਨ ਤੋਂ, ਸਾਦਾ ਜਿਹਾ ਦਮਾਲਾ ਬੰਨ੍ਹਿਆ ਹੋਇਆ ਸੀ। ਕਲੰਗੀ ਤੋੜਾ ਤੇ ਚਮਕੌਰ ਦੀ ਗੜ੍ਹੀ ਦੇ ਵਿੱਚ ਭਾਈ ਸੰਗਤ ਸਿੰਘ ਨੂੰ ਦੇ ਕੇ ਮਹਾਰਾਜ ਚਲੇ ਗਏ ਸੀ। ਨਾ ਬਾਜ ਸੀ ਨਾ ਸਾਜ ਸੀ,
ਵਾਹਿਗੁਰੂ।
ਕੋਲੇ ਕੁਝ ਨਹੀਂ ਸੀ, ਕੱਲੀ ਹੱਥ ਵਿੱਚ ਸ਼ਮਸ਼ੀਰ ਫੜੀ ਹੋਈ ਸੀ।
ਸੱਚੇ ਪਾਤਸ਼ਾਹ, ਧੰਨ ਗੁਰੂ।
ਉਹ ਪੰਡਤ ਜੀ ਨੂੰ ਪੁੱਛਦੇ ਆ, ਪੰਡਤ ਜੀ ਇਹ ਕਿਹੜਾ ਨਗਰ ਹੈ, ਕਿਹੜਾ ਪਿੰਡ ਹੈ? ਉਹ ਕਹਿਣ ਲੱਗਿਆ ਜੀ ਇਹ ਬਹਿਲੌਲਪੁਰ ਪਿੰਡ ਹੈ।
ਤੇ ਉਹ ਪੰਡਤ ਨੂੰ ਕਹਿਣ ਲੱਗਿਆ, ਇੱਥੇ ਇੱਕ ਪੂਰਨ ਮਸੰਦ ਦਾ ਨਾਮ ਦਾ ਇੱਥੇ ਵਿਅਕਤੀ ਰਹਿੰਦਾ ਹੈ, ਬੰਦਾ ਰਹਿੰਦਾ, ਪੂਰਨ ਮਸੰਦ ਉਹਦਾ ਨਾਮ ਹੈ। ਕਹਿਣ ਲੱਗਿਆ ਜੀ ਮੈਂ ਜਾਣਦਾ। ਤੇ ਹੁਣ ਮਹਾਰਾਜ ਕਹਿੰਦੇ ਫਿਰ ਉਹਦਾ ਘਰ ਕਿੱਥੇ ਹੈ ਦੱਸ ਮੈਨੂੰ। ਹੁਣ ਉਹ ਪੰਡਤ ਨੂੰ ਹਾਲਤ ਦੇਖ ਕੇ ਵੀ ਪੈਰਾਂ ਤੋਂ ਨੰਗੇ ਹੈ, ਖੂਨ ਸਿਮ ਰਿਹਾ ਹੈ, ਸੋਲਾਂ ਵੱਜੀਆਂ ਹੋਈਆਂ ਨੇ, ਬਸਤਰ ਜਿਹੜੇ ਪਹਿਨੇ ਨੇ ਪਾਟੇ ਹੋਏ ਹੈ। ਹੁਣ ਇਹਨੂੰ ਤਰਸ ਆਇਆ, ਕਹਿਣ ਲੱਗੇ ਜੀ ਇੱਦਾਂ ਤੇ ਤੁਹਾਨੂੰ ਘਰ ਨਹੀਂ ਥਿਆਉਣਾ, ਚਲੋ ਮੈਂ ਅੱਗੇ ਲੱਗ ਕੇ ਤੁਹਾਨੂੰ ਮੈਂ ਘਰ ਦੱਸ ਦਿੰਦਾ। ਉਹ ਪੰਡਤ ਅੱਗੇ ਲੱਗਿਆ, ਮਹਾਰਾਜ ਪਿੱਛੇ ਤੁਰ ਰਹੇ ਨੇ। ਤੇ ਜਦੋਂ ਜਾ ਕੇ ਦੱਸਿਆ ਵੀ ਆਹ ਘਰ ਹੈ, ਬੂਹਾ ਖੜਕਾਇਆ ਉਹ ਪੰਡਤ ਨੇ ਤੇ ਬੂਹਾ ਖੋਲ੍ਹਿਆ। ਬੂਹਾ ਖੋਲ੍ਹਿਆ, ਪੂਰਨ ਮਸੰਦ ਦਾ ਨੌਕਰ ਸੀ ਜਿਹੜਾ ਭਾਈ ਜਿਉਣਾ, ਉਹਨੇ ਬੂਹਾ ਖੋਲ੍ਹਿਆ। ਜਦੋਂ ਪੁੱਛਿਆ, ਹਾਂਜੀ ਦੱਸੋ ਕੀ ਕੰਮ ਹੈ? ਉਹ ਪੰਡਤ ਕਹਿਣ ਲੱਗਿਆ, ਮੈਨੂੰ ਤੇ ਕੋਈ ਕੰਮ ਨਹੀਂ, ਆਹ ਕੋਈ ਫਕੀਰ ਜਿਹਾ ਬੰਦਾ ਮੈਨੂੰ ਮਿਲਿਆ ਰਾਹ ਦੇ ਵਿੱਚ ਤੁਹਾਡਾ, ਤੇਰੇ ਮਾਲਕ ਬਾਰੇ ਪੁੱਛਦਾ ਸੀ, ਮੈਂ ਇਹਨੂੰ ਘਰੇ ਛੱਡਣ ਵਾਸਤੇ ਆ ਗਿਆ, ਆਹ ਦੇਖੋ ਕੌਣ ਹੈ। ਹੁਣ ਜਦੋਂ ਭਾਈ ਜਿਉਣੇ ਨੇ ਦੇਖਿਆ ਵੀ ਹਾਲਤ ਇਹੋ ਜਿਹੀ ਹੈ, ਪਹਿਚਾਣ ਨਹੀਂ ਆ ਰਹੀ, ਕਿਉਂਕਿ ਪੂਰਨ ਮਸੰਦ ਸੇਵਾ ਕਰਦਾ ਹੁੰਦਾ ਸੀ, ਰਸਤਾਂ ਇਕੱਠੀਆਂ ਕਰਕੇ ਅਨੰਦਪੁਰ ਸਾਹਿਬ ਭੇਜਦਾ ਹੁੰਦਾ ਸੀ, ਇਹਦੇ ਘਰ ਸਿੰਘ ਆ ਜਾਂਦੇ ਸੀਗੇ। ਭਾਈ ਜਿਉਣੇ ਨੂੰ ਸਿੰਘਾਂ ਦੀ ਪਹਿਚਾਣ ਸੀ, ਕਹਿਣ ਲੱਗੇ ਵੀ ਕੋਈ ਸਿੰਘ ਲੱਗ ਰਹੀ ਹੈ, ਸ਼ਮਸ਼ੀਰ ਹੱਥ ਵਿੱਚ ਫੜੀ ਹੈ, ਦਮਾਲਾ ਬੰਨਿਆ ਹੋਇਆ। ਤੇ ਕਹਿਣ ਲੱਗੇ ਚਲੋ ਆ ਜਾਓ ਜੀ, ਗਾਹਾਂ ਆ ਜਾਓ। ਹੁਣ ਜਿਹੜੇ ਮੰਜੇ ਤੇ ਘੋੜਿਆਂ ਵਾਲੇ ਤਬੇਲੇ ਦੇ ਵਿੱਚ ਭਾਈ ਜਿਉਣਾ ਪਿਆ ਸੀ ਨਾ, ਉਸੇ ਮੰਜੇ ਤੇ ਬਹਾ ਦਿੱਤਾ। ਤੇ ਮਹਾਰਾਜ ਪੁੱਛਦੇ ਐ ਕਿ ਭਾਈ ਤੇਰਾ ਨਾਮ ਕੀ ਹੈ? ਕਹਿਣ ਲੱਗੇ ਜੀ ਮੇਰਾ ਨਾਮ ਹੈ ਜਿਉਣਾ। ਤੇ ਤੇਰਾ ਮਾਲਕ ਕਿੱਥੇ ਹੈ? ਕਹਿਣ ਲੱਗੇ ਜੀ ਉਹ ਉੱਪਰ ਸੁੱਤਾ ਪਿਆ। ਤੇ ਮਹਾਰਾਜ ਕਹਿਣ ਲੱਗੇ ਭਾਈ ਬੁਲਾ ਕੇ ਲੈ ਕੇ ਆ ਉਹਨੂੰ। ਤੇ ਭਾਈ ਜਿਉਣਾ ਜਦੋਂ ਤੁਰਨ ਲੱਗਿਆ, ਉਹਨੇ ਮਨ ਵਿੱਚ ਸੋਚਿਆ ਵੀ ਮੈਂ ਮਾਲਕ ਨੂੰ ਕੀ ਕਵਾਂਗਾ ਜਾ ਕੇ ਵੀ ਕੌਣ ਆਇਆ, ਪੁੱਛੀਏ ਤੇ ਸਹੀ ਵੀ ਕੌਣ ਹੈ। ਹੁਣ ਪੁੱਛਿਆ ਜੀ ਤੁਸੀਂ ਕੌਣ ਹੋ, ਕੀ ਨਾਮ ਹੈ ਤੁਹਾਡਾ? ਕਹਿਣ ਲੱਗੇ ਮੇਰਾ ਨਾਮ ਹੈ ਗੁਰੂ ਗੋਬਿੰਦ ਸਿੰਘ, ਤੇਰੇ ਮਾਲਕ ਨੂੰ ਜਾ ਕੇ ਕਹਿ ਅਨੰਦਪੁਰ ਸਾਹਿਬ ਦਾ ਵਾਸੀ ਹੈ। ਤੇ ਜਦੋਂ ਇਹ ਸੁਣਿਆ ਨਾ ਅਨੰਦਪੁਰ ਸਾਹਿਬ ਦਾ ਵਾਸੀ ਗੁਰੂ ਗੋਬਿੰਦ ਸਿੰਘ, ਚਰਨਾਂ ਤੇ ਢਹਿ ਪਿਆ, ਅੱਖਾਂ ਦੇ ਵਿੱਚੋਂ ਹੰਝੂ ਆ ਗਏ, ਸੱਚੇ ਪਾਤਸ਼ਾਹ ਤੁਸੀਂ ਆਹ ਹਾਲਤ ਤੁਹਾਡੀ, ਪੈਰਾਂ ਦੇ ਵਿੱਚ ਕੰਡੇ ਵੱਜੇ ਹੋਏ ਹੈ, ਖੂਨ ਸਿਮ ਰਿਹਾ ਹੈ। ਤੇ ਫਿਰ ਭਾਈ ਜਿਉਣੇ ਨੇ ਦਵਾ ਦਵ ਕੇ ਗਰਮ ਪਾਣੀ ਲਿਆ ਕੇ ਪੈਰ ਧੋਤੇ, ਨਾਲੇ ਰੋ ਰਿਹਾ, ਕੰਡੇ ਕੱਢੇ ਪੈਰਾਂ ਦੇ ਵਿੱਚੋਂ। ਤੇ ਮਹਾਰਾਜ ਕਹਿਣ ਲੱਗੇ, ਤੇਰੇ ਮਾਲਕ ਨੂੰ ਬੁਲਾ ਕੇ ਲੈ ਕੇ ਆ ਦਵਾ ਦਵ। ਭਾਈ ਜਿਉਣਾ ਭੱਜ ਕੇ ਪੌੜੀਆਂ ਚੜ੍ਹਿਆ, ਬੂਹਾ ਖੜਕਾਇਆ ਤੇ ਅੱਗੋਂ ਫਿਰ ਪੂਰਨ ਮਸੰਦ ਬੋਲਿਆ ਵੀ ਕੌਣ ਹੈ ਇੰਨੀ ਸਵੇਰੇ ਸਵੇਰੇ ਬੂਹਾ ਭੰਨ ਰਿਹਾ? ਕਹਿਣ ਲੱਗਿਆ, ਜੀ ਮੈਂ ਜਿਉਣਾ ਹਾਂ, ਤੁਹਾਡਾ ਨੌਕਰ ਹਾਂ, ਬਾਹਰ ਨਿਕਲੋ ਦਵਾ ਦਵ ਕੇ। ਪੂਰਨ ਮਸੰਦ ਕਹਿਣ ਲੱਗਿਆ, ਕੀ ਹੋਇਆ, ਬੂਹਾ ਕਿਉਂ ਭੰਨ ਰਿਹਾ? ਕਹਿਣ ਲੱਗੇ, ਜੀ ਗੱਲ ਹੀ ਕੋਈ ਇਹੋ ਜਿਹੀ ਆ, ਬਾਹਰ ਨਿਕਲੋ ਛੇਤੀ ਦੇਣੇ। ਹੁਣ ਜਦੋਂ ਬਾਹਰ ਖੋਲ੍ਹਿਆ, ਬੂਹਾ ਖੋਲ੍ਹਿਆ, ਪੁੱਛਿਆ ਕੀ ਗੱਲ ਹੈ ਇੰਨੀ ਸਵੇਰੇ ਸਵੇਰੇ? ਕਹਿਣ ਲੱਗੇ, ਜੀ ਥੱਲੋਂ ਦੇਖੋ ਕੌਣ ਆਇਆ। ਕਹਿੰਦਾ ਕੌਣ ਆਇਆ? ਭਾਈ ਜਿਉਣਾ ਕਹਿਣ ਲੱਗਿਆ, ਜਿਹਦੀ ਤੁਸੀਂ ਬੜੀ ਸੇਵਾ ਕਰਦੇ ਹੋ, ਜਿਹਦੇ ਬਾਰੇ ਬੜੀਆਂ ਗੱਲਾਂ ਕਰਦੇ ਹੋ, ਅਨੰਦਪੁਰ ਸਾਹਿਬ ਦਾ ਵਾਸੀ ਉਹ ਆਇਆ ਆਪਣੇ ਘਰ, Guru Gobind Singh Ji ਮਹਾਰਾਜ ਆਏ ਹੈ, ਤੁਹਾਨੂੰ ਯਾਦ ਕਰ ਰਹੇ ਆ, ਆਓ। ਤੇ ਪੂਰਨ ਮਸੰਦ ਕਹਿਣ ਲੱਗਿਆ, ਤੂੰ ਫਿਰ ਕੀ ਕਿਹਾ ਜਦੋਂ ਮੇਰੇ ਬਾਰੇ ਪੁੱਛਿਆ? ਕਹਿਣ ਲੱਗਿਆ, ਜੀ ਮੈਂ ਦੱਸ ਦਿੱਤਾ ਵੀ ਮੇਰਾ ਮਾਲਕ ਉੱਤੇ ਸੁੱਤਾ ਪਿਆ, ਮੱਥੇ ਤੇ ਹੱਥ ਮਾਰਿਆ ਪੂਰਨ ਮਸੰਦ ਨੇ, ਓਏ ਤੇਰਾ ਭਲਾ ਹੋ ਜੇ, ਤੂੰ ਇਹ ਨਹੀਂ ਸੀ ਕਹਿਣਾ, ਤੂੰ ਕਹਿਣਾ ਸੀ ਵੀ ਪੂਰਨ ਮਸੰਦ ਮੇਰਾ ਮਾਲਕ ਇੱਥੇ ਹੈ ਹੀ ਨਹੀਂ, ਇਕੱਲੇ ਹੀ ਆਏ। ਕਹਿਣ ਲੱਗੇ, ਜੀ ਇਕੱਲੇ ਹੀ ਆਏ ਹੈ। ਕਹਿਣ ਲੱਗੇ, ਤੈਨੂੰ ਨਹੀਂ ਪਤਾ ਉਹਨਾਂ ਦੇ ਪਿੱਛੇ ਸਰਕਾਰਾਂ ਲੱਗੀਆਂ ਹੋਈਆਂ ਨੇ, ਤੇ ਜੇ ਉਹਨਾਂ ਨੂੰ ਪਤਾ ਲੱਗ ਗਿਆ ਆਪਣੇ ਇੱਥੇ ਗੁਰੂ ਗੋਬਿੰਦ ਸਿੰਘ ਆਏ ਹੈ ਤੇ ਆਪਾਂ ਨੂੰ ਬੜੀ ਵਿਪਤਾ ਪੈ ਜਾਣੀ ਹੈ। ਤੂੰ ਕਹਿ ਦੇ ਉਹਨੂੰ ਵੀ ਪੂਰਨ ਮਸੰਦ ਦੇ ਘਰ ਨਹੀਂ ਹੈ, ਮੇਰਾ ਮਾਲਕ ਘਰ ਨਹੀਂ ਹੈ। ਤੇ ਬੂਹਾ ਬੰਦ ਕਰ ਲਿਆ। ਹੁਣ ਭਾਈ ਜਿਉਣੇ ਤੋਂ ਪੈਰ ਗਾਹਾਂ ਪੁੱਟਿਆ ਨਹੀਂ ਜਾਂਦਾ। ਜਿਹੜਾ ਭੱਜ ਕੇ ਪੌੜੀਆਂ ਚੜ੍ਹਿਆ ਸੀ ਨਾ ਵੀ ਮੈਂ ਬੁਲਾ ਕੇ ਲੈ ਕੇ ਆਵਾਂ, ਮੇਰਾ ਮਾਲਕ ਬੜਾ ਖੁਸ਼ ਹੋਵੇਗਾ ਦੇਖ ਕੇ। ਤੇ ਹੁਣ ਜਦੋਂ ਪਤਾ ਲੱਗਿਆ ਉਹਨੂੰ, ਇਹ ਤੇ ਜਦੋਂ ਸੁੱਖ ਹੁੰਦੇ ਨੇ ਉਦੋਂ ਹੀ ਨਾਲ ਖੜ੍ਹਦੇ ਆ, ਉਦੋਂ ਹੀ ਮੇਰਾ ਮੇਰਾ ਕਹਿੰਦੇ ਆ, ਹੁਣ ਕੋਈ ਵਿਪਤਾ ਬਣੀ ਹੈ ਤੇ ਸਾਥ ਛੱਡ ਗਏ, ਮਹਾਰਾਜ ਦਾ ਸਾਥ ਹੀ ਛੱਡ ਗਏ। ਹੁਣ ਕਹਿ ਦਿੱਤਾ ਵੀ ਘਰ ਨਹੀਂ ਹੈ, ਇਹ ਕਹਿ ਦੇ, ਭੇਜ ਦੇ ਉਹਨੂੰ। ਓਹੋ, ਘਰੋਂ ਹੀ ਭੇਜਤਾ ਵੀ ਤੂੰ ਸਾਡਾ ਗੁਰੂ ਨਹੀਂ, ਅਸੀਂ ਤੇਰੇ Sikh ਨਹੀਂ ਹੈ। ਜਦੋਂ ਬਿਪਤਾ ਬਣੀ ਹੈ, ਬਿਪਤ ਪਰੀ ਸਭ ਹੀ ਸੰਗ ਛਾਡਤ, ਕੋ ਨਾ ਆਵਤ ਨੇੜੇ। ਇਹ ਸੰਸਾਰ ਦਾ ਅਸੂਲ ਹੈ, ਜਦੋਂ ਕਿਸੇ ਤੇ ਦੁੱਖ ਆਉਂਦਾ ਨਾ, ਕੋਈ ਨਹੀਂ ਖੜਦਾ ਪਿਆਰੇ।
ਇਹ ਤੇ ਸੁੱਖਾਂ ਦੇ ਸੰਗੀ ਹੈ ਸਾਰੇ। ਤੇ ਹੁਣ ਭਾਈ ਜਿਉਣਾ ਉੱਥੋਂ ਮੁੜਿਆ ਆਉਂਦਾ, ਪਰ ਅੱਗੇ ਪੈਰ ਨਹੀਂ ਪੁੱਟੀਦਾ ਵੀ ਕਿਹੜੇ ਮੂੰਹ ਨਾਲ ਕਵਾਂ ਜਾ ਕੇ ਵੀ ਗੁਰੂ ਗੋਬਿੰਦ ਸਿੰਘ ਨੂੰ ਵੀ ਇੱਥੇ ਚਲੇ ਜਾਓ। ਹੁਣ ਮਹਾਰਾਜ ਨੇ ਆਵਾਜ਼ ਮਾਰੀ, ਜਿਉਣਿਆ ਆ ਜਾ ਭਾਈ, ਮੈਂ ਸੁਣ ਲਿਆ ਸਾਰਾ ਕੁਝ, ਆ ਜਾ। ਕੋਲੇ ਆ ਕੇ ਹੱਥ ਜੋੜ ਕੇ ਭਾਈ ਜਿਉਣਾ ਕਹਿਣ ਲੱਗੇ, ਸੱਚੇ ਪਾਤਸ਼ਾਹ ਮੈਨੂੰ ਨਹੀਂ ਸੀ ਪਤਾ ਵੀ ਜਿੰਨਾ ਚਿਰ ਤੁਸੀਂ ਇਹਨਾਂ ਨੂੰ ਸੁੱਖ ਸਹੂਲਤ ਦੇ ਰਹੇ ਹੋ, ਖਾਣ ਪੀਣ ਵਾਸਤੇ ਦੇ ਰਹੇ ਹੋ, ਓਨਾ ਚਿਰ ਹੀ ਤੁਹਾਡੇ ਨੇ। ਮਹਾਰਾਜ ਕਹਿਣ ਲੱਗੇ, ਜਿਉਣਿਆ ਉਹ ਭਾਈ ਮੈਂ ਇਹਦੇ ਕਰਕੇ ਨਹੀਂ ਸੀ ਆਇਆ, ਮੈਂ ਤੇ ਇੱਥੇ ਤੇਰੇ ਕਰਕੇ ਆਇਆ ਸੀ। ਤੂੰ ਜਦੋਂ ਜਿਹੜਾ ਵੀ ਸਿੰਘ ਆਉਂਦਾ ਸੀ ਤੂੰ ਉਹਨੂੰ ਕਹਿ ਦਿੰਦਾ ਸੀ ਸੱਚੇ ਪਾਤਸ਼ਾਹ ਜੀ ਦੇ ਦਰਸ਼ਨ ਕਰਨੇ ਐ ਤੇ ਅਨੰਦਪੁਰ ਸਾਹਿਬ ਮੈਂ ਆ ਨਹੀਂ ਸਕਦਾ, ਮੇਰੇ ਕੋਲੇ ਘੋੜਿਆਂ ਦੀ ਜ਼ਿੰਮੇਵਾਰੀ ਹੈ, ਇਹਨਾਂ ਨੂੰ ਰਾਸ਼ਨ ਪਾਣੀ ਖਾਣਾ ਪੀਣਾ ਇਹਨਾਂ ਦਾ ਜਿਹੜਾ ਸਾਂਭ ਸੰਭਾਲ ਮੈਂ ਕਰਨੀ ਹੈ, ਜੇ ਮੈਂ ਅਨੰਦਪੁਰ ਸਾਹਿਬ ਚਲਿਆ ਗਿਆ ਇਹਨਾਂ ਨੇ ਭੁੱਖੇ ਮਰ ਜਾਣਾ, ਤੇ ਮੈਂ ਤੇ ਤੈਨੂੰ ਦਰਸ਼ਨ ਦੇਣ ਵਾਸਤੇ ਆਇਆ, ਮੈਂ ਤੇ ਤੇਰੀ ਭਾਵਨਾ ਨੂੰ ਭਾਗ ਲਾਉਣ ਵਾਸਤੇ ਆਇਆ। ਉਹਦਾ ਤੇ ਮੈਨੂੰ ਪਤਾ ਸੀ, ਕਿਉਂਕਿ ਮਹਾਰਾਜ ਤੇ ਸਾਰਾ ਕੁਝ ਜਾਣਦੇ ਨੇ, ਆਪਣੇ ਦਿਲਾਂ ਦੀਆਂ ਜਾਣਨ ਵਾਲੇ ਨੇ ਵੀ ਕਿਹਦੇ ਦਿਲ ਵਿੱਚ ਕੀ ਚੱਲਦਾ, ਪਤਾ ਸਾਰਾ ਕੁਝ ਹੈ। ਜਿਉਣੇ ਨੂੰ ਕਹਿਣ ਲੱਗਿਆ, ਜਿਉਣਿਆ ਮੈਂ ਤੇ ਤੇਰੇ ਕਰਕੇ ਆਇਆ ਸੀ ਤੇ ਮੈਂ ਹੁਣ ਚੱਲਿਆ। ਤੇ ਫਿਰ ਭਾਈ ਜਿਉਣੇ ਨੇ ਨਾ ਅੱਗ ਬਲਦੀ ਸੀ ਉੱਥੇ, ਅੱਗ ਜਦੋਂ ਮਚਾਈ ਸੀ ਸੁਕਾਉਣ ਵਾਸਤੇ, ਸੱਚੇ ਪਾਤਸ਼ਾਹ ਅੱਗ ਸੇਕੋ, ਉਹ ਟਿੰਡ ਦੇ ਵਿੱਚ ਅੱਗ ਪਾ ਕੇ ਦੇ ਦਿੱਤੀ। ਸੱਚੇ ਪਾਤਸ਼ਾਹ ਮੈਨੂੰ ਸਾਰੀ ਉਮਰ ਰੱਬ ਤੇ ਕੋਈ ਗਿਲਾ ਨਹੀਂ ਹੋਇਆ, ਮੇਰੇ ਕੋਲੇ ਆਪਣਾ ਘਰ ਨਹੀਂ ਹੈ, ਆਪਣਾ ਮਕਾਨ ਨਹੀਂ ਹੈ, ਕਦੇ ਗਿਲਾ ਨਹੀਂ ਆਇਆ, ਪਰ ਅੱਜ ਮੈਨੂੰ ਰੱਬ ਤੇ ਰੋਸਾ ਆਉਂਦਾ, ਮੈਨੂੰ ਅੱਜ ਰੱਬ ਦੇ ਨਾਲ ਗਿਲਾ ਹੈ। ਸੱਚੇ ਪਾਤਸ਼ਾਹ ਰੱਬ ਜੀ, ਜੇ ਮੇਰੇ ਕੋਲੇ ਥੋੜ੍ਹੀ ਜਿਹੀ ਵੀ ਜਗ੍ਹਾ ਹੁੰਦੀ ਨਾ ਮੇਰੀ, ਸੱਚੇ ਪਾਤਸ਼ਾਹ ਮੈਂ ਤੁਹਾਨੂੰ ਉੱਥੇ ਲੈ ਕੇ ਜਾਂਦਾ, ਜਿੰਨਾ ਸਮਾਂ ਮਰਜ਼ੀ ਰਹਿੰਦੇ, ਪਰ ਮੇਰੇ ਕੋਲੇ ਹੈ ਨਹੀਂ, ਮੈਂ ਵੀ ਇੱਥੇ ਨੌਕਰੀ ਕਰਦਾ, ਮੇਰੇ ਵੀ ਵੱਸ ਵਿੱਚ ਨਹੀਂ ਹੈ ਇੱਥੇ ਰੱਖਣਾ। ਤੇ ਫਿਰ ਭਾਈ ਜਿਉਣੇ ਨੇ ਉਹ ਟਿੰਡ ਦੇ ਵਿੱਚ ਅੱਗ ਪਾ ਕੇ ਦੇ ਦਿੱਤੀ। ਤੇ ਭਾਈ ਜਿਉਣੇ ਨੇ ਵੀ ਫਿਰ ਉੱਥੇ ਬਾਅਦ ਨੌਕਰੀ ਛੱਡ ਦਿੱਤੀ। ਕਹਿਣ ਲੱਗੇ, ਜਿੱਥੇ Guru Gobind Singh Ji ਮਹਾਰਾਜ ਜੀ ਦੇ ਲਈ ਜਗ੍ਹਾ ਨਹੀਂ ਨਾ, ਮੈਂ ਵੀ ਨਹੀਂ ਉੱਥੇ ਰਹਿਣਾ।
ਤੇ ਉਹ ਟਿੰਡ ਸੀ ਜਿਹੜੀ, ਉਹ ਜਿੱਥੋਂ ਤੱਕ ਅੱਗ ਚੱਲਦੀ ਰਹੀ, ਮਹਾਰਾਜ ਨੂੰ ਸੇਕ ਆਉਂਦਾ ਰਿਹਾ। ਤੇ ਖੂਹ 'ਤੇ ਗਏ ਹੈ, ਬਾਗ ਦੇ ਵਿੱਚ ਗਏ ਹੈ, ਜਿਹੜਾ ਭਾਈ ਗੁਲਾਬੇ ਤੇ ਭਾਈ ਪੰਜਾਬੇ ਦਾ ਖੂਹ ਹੈ, ਬਾਗ ਹੈ, ਉੱਥੇ ਜਾ ਕੇ ਮਹਾਰਾਜ ਨੇ ਪੰਜ ਇਸ਼ਨਾਨਾ ਕੀਤਾ, ਜਲ ਪਾਣੀ ਛਕਿਆ। ਤੇ ਉਹ ਜਿਹੜੀ ਟਿੰਡ ਹੈ ਨਾ, ਉਸੇ ਦਾ ਹੀ ਸਿਰਹਾਣਾ ਲਾ ਕੇ ਮਹਾਰਾਜ ਉੱਥੇ ਆਰਾਮ ਕਰ ਰਹੇ ਆ ਖੂਹ ਦੇ ਉੱਤੇ। ਤੇ ਫਿਰ ਭਾਈ ਗੁਲਾਬੇ ਭਾਈ ਪੰਜਾਬੇ ਨੂੰ ਪਤਾ ਲੱਗਦਾ ਵੀ Guru Gobind Singh Ji ਮਹਾਰਾਜ ਸਾਡੇ ਬਾਗ ਦੇ ਵਿੱਚ ਆਏ ਹੋਏ ਨੇ। ਭਾਈ ਦਇਆ ਸਿੰਘ ਹੋਣੀ ਵੀ ਉੱਥੇ ਇਕੱਠੇ ਹੋਏ ਨੇ, ਮਿਲਾਪ ਹੋਏ ਹੈ। ਜੋ ਫਿਰ ਮਹਾਰਾਜ ਅੱਗੇ ਦਾ ਜੋ ਸਫ਼ਰ ਕਰਦੇ ਨੇ, ਉਹ ਆਪਾਂ ਕੱਲ੍ਹ ਨੂੰ ਵਿਚਾਰਾਂਗੇ। ਸਾਰੀ ਸੰਗਤ ਦਾ ਧੰਨਵਾਦ, ਜਿੰਨੇ ਵੀ ਆਪ ਜੀ ਹਾਜ਼ਰੀ ਲਵਾਉਣ ਵਾਸਤੇ ਆਏ ਹੋ। ਤੇ ਬੇਨਤੀ ਹੈ, ਜਿੱਥੋਂ ਤੀਕਰ ਵੀ ਭਾਈ ਆਵਾਜ਼ ਪਹੁੰਚਦੀ ਹੈ, ਜਿੱਥੋਂ ਤੀਕਰ ਵੀ ਆਵਾਜ਼ ਪਹੁੰਚਦੀ ਹੈ, ਇਹ ਜਿਹੜੇ ਪੋਹ ਦੇ ਦਿਨ ਨੇ ਨਾ, ਇਹ Sikh ਦੇ ਲਈ ਬੜੇ ਵੈਰਾਗਮਈ ਦਿਨ ਹੈ। ਤੇ ਆਪਾਂ ਸਾਰੇ ਹਾਜ਼ਰੀ ਲਵਾਇਆ ਕਰੀਏ। ਆਪਾਂ ਪੰਜ ਸੱਤ ਦਿਨ ਜਿਹੜੇ ਛੱਬੀ ਤਰੀਕ ਨੂੰ ਇਹ ਸਾਰੀ ਕਥਾ ਦਾ ਆਪਾਂ ਭੋਗ ਪਾਵਾਂਗੇ, ਸਮਾਪਤੀ ਕਰਾਂਗੇ। ਪੰਜ ਸੱਤ ਦਿਨ ਹੈ ਜਿਹੜੇ ਆਪਣੇ ਕੋਲੇ, ਉਹ ਵੱਧ ਤੋਂ ਵੱਧ ਪਹੁੰਚ ਕੇ ਆਪਾਂ ਲਾਹਾ ਲਿਆ ਕਰੀਏ। ਸਾਰੀ ਸੰਗਤ ਦਾ ਧੰਨਵਾਦ।